ਜੀ ਸਾਡੀ ਆਪ ਸਭ ਨੂੰ ਬੇਨਤੀ ਹੈ ਕਿ ਕੱਲ ਦੇਰ ਰਾਤ ਤੋਂ ਬਹੁਤ ਭਾਰੀ ਬਰਸਾਤ ਛੂਰੀ ਹੈ ਤੇ ਅਗਲੇ 48 ਘੰਟੇ ਵੀ ਜਿਹੜੀ ਹੈ ਬਰਸਾਤ ਬਹੁਤ ਜ਼ਿਆਦਾ ਹੈ ਅਸੀਂ ਕਿ ਸਾਡੇ ਇਲਾਕੇ ਦੇ ਅਨੰਤਪੁਰ ਸਾਹਿਬ ਨੰਗਲ ਸਭ ਨੂੰ ਬੇਨਤੀ ਹੈ ਕਿ ਸਾਰੇ ਯੂਨਿਟ ਕਲਬਾਂ ਨੂੰ ਸਾਰੇ ਪਿੰਚਾਂ ਨੂੰ ਸਾਰਾ ਪ੍ਰਸ਼ਾਸਨ ਮੈਂ ਖੁਦ ਲੱਗਿਆ ਹੋਇਆ ਹਰ ਜਗ੍ਹਾ ਸੀ ਅਵੇਲੇਬਲ ਹੈ ਮਸਲ ਪਿੰਡਾਂ ਦਾ ਜਿਹੜਾ ਇੱਕ ਕਨੈਕਟਿਵ ਚੁਕਿਆ ਅਗਲੀ ਹਕਾਨੀ ਦੇ ਬਹੁਤ ਨਾਜ਼ੁਕ ਹੈ ਸਾਉਂ ਦਾ ਦੂਰੀ ਮਾਨਸਟੇਬਲੀ ਬਰਕਾਤ ਲਗਾ ਚਾਹਤ ਹੈ ਇੱਕ ਦੂਜਾ ਜਿਹੜਾ ਟਮਾਟਾ ਨੂੰ ਪਾਣੀ ਦੇ ਰਿਹਾ ਨਹੀਂ ਵਕਵਾ ਠੰਡਾ ਨਹੀਂ ਕੱਢੇ ਲੱਗ ਕੇ ਚੱਲ ਰਿਹਾ ਤੀਜਾ ਜਿਹੜਾ ਇੱਕ ਵੱਡਾ ਖਸਰਾ ਡੈਮ ਬਹੁਤ ਤੇਜ਼ੀ ਨਾਲ ਖਮੀ ਜਾ ਰਿਹਾ ਹੈ ਪਰ ਇਹ ਸਾਰੇ ਲੱਗੇ ਨੇ ਉਸ ਮੌੜਾ ਅਗੇ ਮਾਸਮਾ ਜੀ ਕਾਲਪੁਨ ਸਰ ਜੀ ਮਹਾਮਾਨੀ ਜੀ ਦਾ ਆਸਰੇ ਕੀ ਰਹਿਣ ਕੋਲ ਆ ਸਾਡੀ ਰਾਜ ਦੀ ਜੋ ਕਿਰਪਾ ਨੂੰ ਪੰਜਾਬ ਦੇ ਉਸੇ ਕਿਰਪਾ ਨੂੰ ਮੇਰੇ ਸਾਰੇ ਯੂਨੀਅਨ ਮੈਂਬਰਾਂ ਨੇ ਇਹ ਵਾਅਦਾ ਕੀਤਾ ਹੈ ਉਹ ਆਪਾਂ ਆਪਣੇ ਬਜ਼ੁਰਗਾਂ ਦਾ ਆਪਣੇ ਪਰਿਸ਼ਮਾਂ ਦਾ ਤੇ ਪ੍ਰਸ਼ਾਸਨ ਦੇ ਇਸ ਜਿਹੜਾ ਧਿਆਨ ਪੂਰਾ ਸਾਥ ਦੇਣਾ ਹੈ ਮਿੰਟਮ ਦੇ ਵਿੱਚ ਇੱਕ ਵੱਡਾ ਬ੍ਰੀਚ ਜਿਹੜਾ ਨਹਿਰ ਤੇ ਨੂੰ ਲੱਜੂ ਨੂੰ ਅਸੀਂ ਭਰ ਲਈ ਜਿਹੜਾ ਬਹੁਤ ਵੱਡਾ ਬ੍ਰੀਚ ਸੀ ਉਸ ਦੇ ਸਾਰੇ ਇੰਡੈਕਸ ਤੇ ਜਿਹੜੀ ਬ੍ਰੀਚ ਸੀ ਉਹ ਜਿਹੜਾ ਕੁਝ ਪੰਡਾ ਨੀ ਕਨੈਕਟੀਵਿਟੀ ਚੁੱਕੀ ਪਰ ਆਮ ਦੁਹਰਾਵ ਉਸ ਦੇ ਵਿੱਚ ਮਾਨ ਜਿੱਥੇ ਦਿੱਤੇ ਨੇ ਸਾਰੀ ਕਿਸ਼ਾ ਅਸਨ ਚੱਲੀ ਸਾਰੀ ਟੀਮਾਂ ਲੱਗ ਰਹੀਆਂ ਮੀਟਿੰਗ ਨੂੰ ਆਉਣਾ ਹੈ ਸਾਡੀ ਸਾਰੀ ਟੀਮ ਸਾਰਾ ਪ੍ਰਸ਼ਾਸਨ ਕਿਸੇ ਦੀ ਨਹੀਂ ਜਿਹੜੀ ਹੈ ਕਿਸੇ ਨੂੰ ਚੱਕੀ ਅਲਾਉਂ ਨਹੀਂ ਜਦੋਂ ਕਿ ਕੋਈ ਬਨਾਨਾ ਨਹੀਂ ਸਾਰਾ ਪ੍ਰਸ਼ਾਸਨ ਹੈ ਪਰ ਕੁਦਰਤ ਅੱਗੇ ਸਾਨੂੰ ਸਹਾਰਿਆ ਨਹੀਂ ਦਿੱਤੀ ਹੋਈ ਜਿਹੜਾ ਹੈ ਸਾਰੇ ਇਸ ਬਨਾਨਾ ਦਾ ਸਾਰੇ ਯੂ ਕਿਲਬ ਦਾ ਬਨਾਨਾ ਦਾ ਪਿੰਡਾਂ ਦੇ ਮੁੰਡਿਆਂ ਦਾ ਸਾਥ ਚਾਹੀਦਾ ਤਾਂ ਕਿ اگلے 48 ਘੰਟਿਆਂ ਲਈ 72 ਘੰਟੇ ਆਪਾਂ ਇਸ ਸੰਕਟ ਦੇ ਨਾਲ ਜਿਹੜਾ ਡਿਜੀਟ ਸਕੇ ਬਹੁਤ ਲੋਟਾਂ ਹੈ। ਆਪਣੀ ਇੱਕ ਗੱਲ ਦੀ ਆਪ ਸਭ ਨੂੰ ਬੇਨਤੀ ਹੈ ਕਿ ਕੱਲ ਦੇ ਰਾਤ ਤੋਂ ਬਹੁਤ ਭਾਰੀ ਬਰਸਾਤ ਥੋੜੀ ਹੈ ਤੇ ਅਗਲੇ 48 ਘੰਟਿਆਂ ਲਈ ਜਿਹੜੀ ਹੈ ਬਰਸਾਤ ਬਹੁਤ ਜ਼ਿਆਦਾ ਹੈ। ਆਸ ਵਿੱਚ ਸਾਡੇ ਇਲਾਕੇ ਦੇ ਅਨੰਤਪੁਰ ਸਾਹਿਬ ਮੰਗਲ ਸਭ ਨੂੰ ਬੇਨਤੀ ਹੈ ਕਿ ਸਾਰੇ ਯੂਨਿਟ ਕਲੱਬਾਂ ਵਿੱਚ ਸਾਰੇ ਪੰਚਾਇਤਾਂ ਵਿੱਚ ਸਾਰਾ ਪ੍ਰਸ਼ਾਸਨ ਮੈਂ ਖੁਦ ਲੱਗਿਆ ਹੋਇਆ ਹਰ ਜਗ੍ਹਾ ਸੀ ਅਵੇਲੇਬਲ ਹੈ ਮਸਲ ਪਿੰਡਾਂ ਦਾ ਜਿਹੜਾ ਇੱਕ ਕਨੈਕਟਿਵ ਟੁੱਟ ਗਿਆ ਅਗਲੇ ਹਾਣੇ ਦੇ ਕਿੰਨੇ ਬਹੁਤ ਨਾਜੂਕ ਹੈ ਸਾਉਂ ਦਾ ਦੂਰੀ ਮਾਰ ਇਸ ਤਾਈਂ ਜਦੋਂ ਹੜਕਾ ਲਗਾਤਾਰ ਚੱਹੀ ਇੱਕ ਦੂਜਾ ਜਿਹੜਾ ਕੋਟਾ ਮਾੜਾ ਤੋਂ ਪਾਣੀ ਢੀਕ ਨਹੀਂ ਮਕਸਦ ਖੰਡਾ ਰਹੀ ਕੱਢੇ ਲੱਗ ਕੇ ਚੱਲ ਰਿਹਾ ਤੀਜਾ ਜਿਹੜਾ ਇੱਕ ਵੱਡਾ ਖਤਰਾ ਡੈਮ ਬਹੁਤ ਤੇਜ਼ੀ ਨਾਲ ਖੀਜ ਜਾ ਰਿਹਾ ਪਰ ਇਹ ਸਾਰੇ ਲੱਗੇ ਆ ਸਮੋਲ ਆ ਕੇ ਮਾਸਮਾ ਜੀ ਕਾਲਪੁਰ ਸਰ ਜੀ ਮਹਾਮਨੀ ਦੇ ਰਾਸ ਤੋਂ ਚੀਜ਼ ਕਰਨ ਕੋਲ ਆ ਸਾਡੀ ਰਾਜ ਦੀ ਜੋ ਕਿਰਪਾ ਦੇ ਪੰਜਾਬ ਦੇ ਤੇ ਕਿਰਪਾ ਦੇ ਮੇਰੇ ਸਾਰੇ ਯੂਨੀਵਰਸਿਟੀ ਵਾਲੇ ਇੰਡੀਆ ਸਿਆਉ ਆਪਾ ਆਪਣੇ ਬਜ਼ੁਰਗਾਂ ਦਾ ਆਪਣੇ ਪਰਿਸ਼ਮਾਂ ਦਾ ਤੇ ਪ੍ਰਸ਼ਾਸਨ ਦੇ ਇਸ ਜਿਹੜਾ ਧਿਆਨ ਪੂਰਾ ਸਾਥ ਦੇਣਾ ਮਿੰਡਗੁੰਦੇ ਵਿੱਚ ਇੱਕ ਵੱਡਾ ਬ੍ਰੀਚ ਜਿਹੜਾ ਨਹਿਰ ਤੇ ਨੂੰ ਲੱਗਿਆ ਉਹਨੂੰ ਅਸੀਂ ਭਰਉਂਦੇ ਜਿਹੜਾ ਬਹੁਤ ਵੱਡਾ ਬ੍ਰੀਚ ਹੈ ਉਸ ਦੇ ਸਾਰੇ ਇੰਡੈਕਸ ਤੇ ਜਿਹੜੀ ਬ੍ਰੀਚ ਹੈ ਉਹ ਇਹ ਕੁਝ ਪਿੰਡਾਂ ਦੀ ਕਨੈਕਟੀਵਿਟੀ ਸੁਧਾਏਗੀ ਪਰ ਆਮ ਗੱਲ ਆ ਉਹ ਜਿਹਦੇ ਵਿੱਚ ਮਾਨਿਫੈਸਟਿਵ ਜਿੱਥੇ ਜਿੱਥੇ ਵੀ ਹੈ ਸਾਰੇ ਪ੍ਰਸ਼ਾਸਨ ਸਦੀ ਸਾਰੀ ਟੀਮਾਂ ਲੱਗ ਰਹੀਆਂ ਮੇਰੇ ਤੋਂ ਆਉਣਾ ਹੈ ਸਾਡੇ ਸਾਰੀ ਟੀਮ ਸਾਰਾ ਪ੍ਰਸ਼ਾਸਨ ਕਿਸੇ ਦੀ ਵੀ ਜਿਹੜੀ ਹੈ ਕਿਸੇ ਨੂੰ ਛੁੱਟੀ ਅਲਾਉਂ ਨਹੀਂ ਜਦੋਂ ਕੋਈ ਕੋਈ ਬਾਹਾਨਾ ਲਾਉਂਦਾ ਸਾਰਾ ਪ੍ਰਸ਼ਾਸਨ ਹੈ ਪਰ ਕੁਦਰਤ ਅੱਗੇ ਨੂੰ ਸਥਾਨਿਆਂ ਨੂੰ ਟੱਕਰ ਨਹੀਂ ਹੋ ਕੇ ਜਿਹੜਾ ਹੈ ਸਾਰੇ ਸੁਪਰੀਮਸਿਪਾ ਨਾਲ ਦਾ ਸਾਰੇ ਯੂਪ ਸਹੀ ਦਾ ਤਾਂ ਕਿ 48 ਘੰਟੇ ਲਈ 72 ਘੰਟੇ ਆਪਾਂ ਇਸ ਨੁਕਤੇ ਦੇ ਨਾਲ ਜਿਹੜਾ ਨਹੀਂ ਸਕੀ ਬਹੁਤ ਜ਼ਰੂਰੀ ਹੈ। ਆਪ ਜੀ ਸ਼ਿਕਾਜੀ ਆਪ ਸਭ ਨੂੰ ਬੇਨਤੀ ਹੈ ਕਿ ਕੱਲ ਦੇ ਰਾਤ ਨੂੰ ਬਹੁਤ ਭਾਰੀ ਬਰਸਾਤ ਛੂੜੀ ਹੈ ਤੇ ਅਗਲੇ 48 ਘੰਟੇ ਵੀ ਜਿਹੜੀ ਹੈ ਬਰਸਾਤ ਬਹੁਤ ਜ਼ਿਆਦਾ ਹੈ। ਆਪਕੇ ਸਾਡੇ ਇਲਾਕੇ ਦੇ ਅਨੰਤਪੂਰ ਸਾਹਿਬ ਨੰਗਲ ਸਭ ਨੂੰ ਬੇਨਤੀ ਹੈ ਕਿ ਸਾਰੇ ਯੂਨਿਟ ਕਲੱਬਾਂ ਵਿੱਚ ਸਾਰੇ ਪਿੰਚਾਂ ਵਿੱਚ ਸਾਰਾ ਪ੍ਰਸ਼ਾਸਨ ਮੈਂ ਖੁਦ ਲੱਗਿਆ ਹੋਇਆ ਹਰ ਜਗ੍ਹਾ ਅਵੇਲੇਬਲ ਹੈ ਮਸਲ ਪਿੰਡਾਂ ਦਾ ਜਿਹੜਾ ਇੱਕ ਕਨੈਕਟ ਹੋ ਚੁੱਕਿਆ ਅੰਗਰੇਜ਼ ਘਾਣੀ ਦੇ ਵਿੱਚ ਬਹੁਤ ਲਾਜਵਕ ਹੈ ਸਾਉਂ ਦਾ ਦੂਰੀ ਮਾਰ ਇਸ ਤਾਈਂ ਜਿਹੜੀ ਬਰਖਾਤ ਲਗਾਤਾਰ ਚੱਹੀ ਇੱਕ ਦੂਜਾ ਜਿਹੜਾ ਕੋਟਾ ਤੁਹਾਡਾ ਪਾਣੀ ਕਰੀ ਗੀ ਮਕਸਾ ਖੰਡਾਂ ਰਾਈਂ ਕੱਢੇ ਲੱਗ ਕੇ ਚੱਲ ਰਿਹਾ ਤੀਜਾ ਜਿਹੜਾ ਇੱਕ ਵੱਡਾ ਖਤਰਾ ਡੈਮ ਬਹੁਤ ਤੇਜ਼ੀ ਨਾਲ ਖੀ ਜਾ ਰਿਹਾ ਹਨ ਸਾਰੇ ਲੱਗੇ ਹਨ ਸਮੋਲਾ ਅਗੇ ਮਾਸਮਾ ਜੀ ਕਾਲਪੁਰ ਸਰ ਜੀ ਮਹਾਮਨੀ ਦੇ ਰਾਸ ਤੋਂ ਕੀ ਰਹਿਣਗੇ ਆ ਸਾਡੀ ਨਾਤੀ ਦੀ ਉੱਤੇ ਪੰਜਾਬ ਦੇ ਉੱਤੇ ਖੁਫਾਤੂ ਮੇਰੀ ਸਾਡੀ ਜੀ ਉਸ ਨਵਾਂ ਨੇ ਜੇ ਆਉਂ ਆਪਾਂ ਆਪਣੇ ਬਜ਼ੁਰਗਾਂ ਦਾ ਆਪਣੇ ਪਰਿਸ਼ੁਮਾਂ ਦਾ ਇਹ ਪ੍ਰਸ਼ਾਸਨ ਦੇ ਵਿੱਚ ਜਿਹੜਾ ਧਿਆਨ ਪੂਰਾ ਸਾਧ ਦੇਣਾ ਮੰਡਮ ਦੇ ਵਿੱਚ ਇੱਕ ਵੱਡਾ ਬ੍ਰੀਚ ਜਿਹੜਾ ਨਹਿਰ ਤੇ ਲੱਗੂ ਨੂੰ ਅਸੀਂ ਭਰ ਲਈ ਜਿਹੜਾ ਬਹੁਤ ਵੱਡਾ ਬ੍ਰੀਚ ਨੂੰ ਸਾਰੇ ਇੰਡੈਕਸ ਤੇ ਜਿਹੜੀ ਬ੍ਰੀਚ ਹੋਤੀ ਹੈ ਕੁਝ ਪੰਡਾ ਨਿਕੈਕਟੀਵਿਟੀ ਚੁੱਕੀ ਪਰ ਆਮ ਦੁਹਰਾਵੋਤੀ ਦੇ ਵਿੱਚ ਮਾਨ ਜਿੱਥੇ ਜਿੱਥੇ ਵੀ ਹੈ ਸਾਡੀ ਪ੍ਰਸ਼ਾਸਨ ਚੱਲੀ ਸਾਰੀ ਟੀਮਾਂ ਲੱਗ ਰਹੀਆਂ ਮੇਰੇ ਤੋਂ ਆਉਣਾ ਹੈ ਸਾਡੀ ਸਾਰੀ ਟੀਮ ਸਾਰਾ ਪ੍ਰਸ਼ਾਸਨ ਇਹ ਕਿਸੇ ਵੀ ਜਿਹੜੀ ਹੈ ਕਿਸੇ ਵਿੱਚ ਕੀ ਅਲਾਉ ਨਹੀਂ ਜਿਵੇਂ ਕੋਈ ਕੋਈ ਬਹਾਨਾ ਲਾਉਂਦਾ ਸਾਰਾ ਪ੍ਰਸ਼ਾਸਨ ਹੈ ਪਰ ਕੁਦਰਤ ਅੱਗੇ ਨੂੰ ਸਾਲਿਆਂ ਨੂੰ ਕੱਟੇ ਹੋ ਕੇ ਡੇੜਾ ਹੈ ਸਾਰੇ ਇਸ ਪ੍ਰਿੰਸੀਪਲਾਂ ਦਾ ਸਾਰੇ ਯੂਨੀਅਨ ਦਾ ਸਾਰੇ ਪਿੰਡਾਂ ਦੇ ਮੁੰਡਿਆਂ ਦਾ ਸਾਥ ਚਾਹੀਦਾ ਤਾਂ ਕਿ ਇਹ 48 ਘੰਟੇ ਲਈ 72 ਘੰਟੇ ਆਪਾਂ ਇਸ ਨੂੰ ਫਿਗਰ ਦੇ ਨਾਲ ਜਿਹੜਾ ਨਹੀਂ ਸਭੀ ਬਹੁਤ ਜ਼ਰੂਰੀ ਹੈ